ਸਾਰੀ ਦੁਨੀਆ ਦਾ ਮੁਕਤੀਦਾਤਾ ਨੇ ਜਨਮ ਲਿਆ ਸੀ ਇਸ ਧਰਤੀ ਦੇ ਉੱਤੇ ਬੈਤਲਹਮ ਸ਼ਹਿਰ ਦੇ ਵਿੱਚ। ਉਸ ਸਮੇਂ ਪਾਪ ਇੰਨਾ ਵੱਧ ਚੁੱਕਿਆ ਸੀ ਵੀ ਜਿਹਨੂੰ ਅਸੀਂ ਪਾਪ ਦੀ ਹੱਦ ਕਹਿੰਦੇ ਹਾਂ, ਵੀ ਹੱਦ ਵੀ ਲੋਕ ਪਾਰ ਕਰ ਚੁੱਕੇ ਸੀ। ਤੇ ਪਰਮੇਸ਼ਵਰ ਦੁਨੀਆ ਨੂੰ ਬਹੁਤ ਪਿਆਰ ਕਰਦੇ ਹੈ ਤੇ ਦੁਨੀਆ ਨੂੰ ਪਿਆਰ ਕਰਨ ਦੇ ਲਈ ਉਹਨਾਂ ਨੇ ਆਪਣੇ ਇਕਲੌਤੇ ਪੁੱਤਰ ਨੂੰ ਇਸ ਧਰਤੀ ਤੇ ਭੇਜਿਆ ਤਾਂ ਕਿ ਲੋਕਾਂ ਨੂੰ ਉਹਨਾਂ ਦੇ ਗੁਨਾਹ ਯਾਦ ਕਰਾ ਕੇ ਉਹਨਾਂ ਨੂੰ ਮਾਫੀ ਦਵਾ ਦਵਾਈ ਜਾ ਸਕੇ। ਤੇ ਪ੍ਰਭੂ ਯਿਸ਼ੂ ਮਸੀਹ ਦੇ ਜਨਮ ਦਿਹਾੜੇ ਨੂੰ ਹਰ ਸਾਲ ਯਾਦ ਕਰਨ ਦੇ ਲਈ ਇਹ ਕੈਰਲਸ ਕੱਢੇ ਜਾਂਦੇ ਨੇ, ਕਿਉਂਕਿ ਆਸਮਾਨ ਦੇ ਵਿੱਚ ਇੱਕ ਤਾਰਾ ਚਮਕਿਆ ਸੀ ਤੇ ਜਿਸ ਤਾਰੇ ਨੂੰ ਫੋਲੋ ਕਰਦੇ ਹੋਏ ਮਜੂਸੀ ਵਾਈਸਮੈਨ, ਜਿਨ੍ਹਾਂ ਨੂੰ ਕਹਿੰਦੇ ਨੇ ਵਿਦਵਾਨ, ਉਹ ਵਿਦਵਾਨ ਲੋਕ ਜਿਹੜੇ ਤਾਰਿਆਂ ਦਾ ਪੜ੍ਹਾਈ ਜਿਨ੍ਹਾਂ ਨੇ ਕੀਤੀ ਹੁੰਦੀ ਸੀ, ਤਾਰਿਆਂ ਦੇ ਬਾਰੇ ਨੌਲੇਜ ਕਰਦੀ, ਉਹਨਾਂ ਨੇ ਤਾਰਾ ਆਸਮਾਨ 'ਚ ਦੇਖਿਆ ਤੇ ਉਹਨਾਂ ਨੇ ਆਪਣੇ ਜਿਹੜੇ ਵੀ ਉਸ ਟਾਈਮ ਸਿਸਟਮ ਸੀ, ਜਿਵੇਂ ਹੁਣ ਮੋਬਾਈਲ ਹੈ, ਉਸ ਟਾਈਮ ਦਾ ਜਿਹੜਾ ਵੀ ਇਹ ਜੰਤਰ ਹੁੰਦਾ ਸੀ, ਉਹਦੇ ਰਾਹੀਂ ਉਹਨਾਂ ਨੇ ਇੱਕ ਦੂਜੇ ਨਾਲ ਕੰਟੈਕਟ ਕੀਤਾ ਤੇ ਉਹ ਬੈਤਲਹਮ ਸ਼ਹਿਰ ਵੱਲ ਨੂੰ ਚੱਲੇ। ਤੇ ਜਿਹੜੇ ਮਜੂਸੀ ਚੱਲੇ ਉਹਨਾਂ ਦੇ ਵਿੱਚੋਂ ਭਾਰਤ ਤੋਂ ਵੀ ਲੋਕ ਸੀਗੇ, ਵਿਦਵਾਨ ਸੀਗੇ। ਮੰਨਿਆ ਜਾਂਦਾ ਕਿ ਆਂਧਰਾ ਪ੍ਰਦੇਸ਼ ਤੇ ਹੋਰ ਇਲਾਕੇ, ਭਾਰਤ ਦੇ ਅਲੱਗ-ਅਲੱਗ ਇਲਾਕਿਆਂ ਤੋਂ ਵੀ ਲੋਕ ਉੱਥੇ ਗਏ ਤੇ ਜਾ ਕੇ ਉਹਨਾਂ ਨੇ ਪ੍ਰਭੂ ਯਿਸ਼ੂ ਮਸੀਹ ਦੇ ਦਰਸ਼ਨ ਕੀਤੇ, ਜਿੱਥੇ ਉਹਨਾਂ ਨੇ ਪ੍ਰਭੂ ਯਿਸ਼ੂ ਮਸੀਹ ਨੂੰ ਸੋਨਾ, ਮੁਰ ਅਤੇ ਲੁਬਾਨ, ਇਹ ਉਹ ਚੀਜ਼ਾਂ ਨੇ, ਸੋਨਾ ਵੀ ਸ਼ੁੱਧ ਪਾਇਆ ਜਾਂਦਾ, ਮੁਰ ਤੇ ਲੁਬਾਨ ਇਨਸੈਂਸ ਨੇ, ਖੁਸ਼ਬੂਆਂ ਨੇ, ਜਿਹੜੀਆਂ ਕਿ ਸ਼ੁੱਧ ਮੰਨੀਆਂ ਜਾਂਦੀਆਂ ਨੇ। ਇਹਨਾਂ ਦਾ ਸ਼ਾਸਤਰਾਂ ਦੇ ਵਿੱਚ ਵੀ ਜ਼ਿਕਰ ਕੀਤਾ ਜਾਂਦਾ ਹੈ, ਜਿੰਨੇ ਵੀ ਧਾਰਮਿਕ ਸ਼ਾਸਤਰ ਨੇ ਸਭ 'ਚ ਇਹਨਾਂ ਦਾ ਜ਼ਿਕਰ ਆਉਂਦਾ ਹੈ। ਤੇ ਉਹਨਾਂ ਨੇ ਜਾ ਕੇ ਉਹ ਆਫਰ ਕੀਤੀ ਅਤੇ ਆਪਣੇ ਆਪ ਨੂੰ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਸੁਭਾਗਿਆਸ਼ਾਲੀ ਹਾਂ ਕਿ ਅਸੀਂ ਇਹਨਾਂ ਦੇ ਦਰਸ਼ਨ ਕੀਤੇ। ਤੇ ਕੈਰਲਸ ਉਹ ਸਮਝ ਲਓ ਵੀ ਤਾਰੇ ਦੀ ਦਾ ਚੜ੍ਹਨਾ ਅਤੇ ਦਸੰਬਰ ਮਹੀਨੇ ਦਾ ਸ਼ੁਰੂ ਹੋਣਾ, ਇੱਕ ਮੰਡਲੀ ਚੱਲਦੀ ਹੈ ਜਿਹੜੀ ਪ੍ਰਾਰਥਨਾ ਨਾਲ ਭਰੀ ਹੋਈ ਹੁੰਦੀ ਹੈ, ਉਹ ਭਜਨ ਗਾਉਂਦੀ ਹੈ, ਖੁਸ਼ੀ ਦੇ ਵਿੱਚ ਨੱਚਦੀ ਹੈ, ਨਾਅਰੇ ਬੁਲੰਦ ਕਰਦੀ ਹੈ ਤੇ ਸਾਰੀ ਦੁਨੀਆ ਨੂੰ ਇਹ ਪੈਗਾਮ ਦਿੰਦੀ ਹੈ ਕਿ ਪ੍ਰਭੂ ਯਿਸ਼ੂ ਮਸੀਹ ਮੁਕਤੀਦਾਤਾ ਜੋ ਦੁਨੀਆ ਦਾ ਹੈ, ਉਹਦਾ ਜਨਮ ਦਿਹਾੜਾ ਆ ਗਿਆ। ਤੇ ਇਹ ਸ਼ਾਮ ਸ਼ਾਮ ਦੇ ਸਮੇਂ ਕੱਢੀ ਜਾਂਦੀ ਹੈ, ਇਹਨੂੰ ਸਾਂਝ ਫੇਰੀ ਵੀ ਕਹਿ ਸਕਦੇ ਹਾਂ। ਤੇ ਸ਼ਾਮ ਨੂੰ ਇਹ ਕੱਢੀ ਜਾਂਦੀ ਹੈ ਤੇ ਸ਼ਾਮ ਦੇ ਵਕਤ ਰਾਤ ਦੇ ਵਿੱਚ ਤਾਰੇ ਲੋਕ ਆਪਣੇ ਘਰਾਂ ਤੇ ਲਾਉਂਦੇ ਆ ਕਿ ਪ੍ਰਭੂ ਯਿਸ਼ੂ ਮਸੀਹ ਨੇ ਸਾਡੇ ਮਨਾਂ ਦੇ ਵਿੱਚ ਡੇਰਾ ਲਾਇਆ। ਜਿਸ ਤਰ੍ਹਾਂ ਹੁਣੀ ਗੀਤ ਵੀ ਤੁਸੀਂ ਸੁਣਿਆ ਕਿ ਪ੍ਰਭੂ ਯਿਸ਼ੂ ਮਸੀਹ ਦੀ ਚਰਨੀ ਅਸੀਂ ਦਿਲ ਦੇ ਵਿੱਚ ਲਾਈਏ ਤੇ ਜਾ ਕੇ ਘਰ ਘਰ ਪੈਗਾਮ ਸੁਣਾਉਂਦੇ ਨੇ, ਖੁਸ਼ੀ ਦੇ ਗੱਲ ਕਰਦੇ ਆ ਕਿ ਅੱਜ ਜੇ ਅਸੀਂ ਇਸ ਦੁਨੀਆ ਦੇ ਵਿੱਚ ਆ, ਪਾਪ ਮੁਕਤ ਦੁਨੀਆ ਦੇ ਵਿੱਚ ਆ, ਤੇ ਪ੍ਰਭੂ ਯਿਸ਼ੂ ਮਸੀਹ ਦਾ ਕਰਕੇ ਉਹਦਾ ਜਨਮ ਦਿਹਾੜਾ ਆ ਗਿਆ, ਆਓ ਅਸੀਂ ਉਹਦੀ ਤਿਆਰੀ ਕਰੀਏ। ਇਸ ਲਈ ਜਿਹੜਾ ਵੀ ਕੋਈ ਉਦਾਸ ਹੁੰਦਾ ਹੈ, ਉਹਦਾ ਖੁਸ਼ੀ 'ਚ ਮਾਹੌਲ ਬਦਲ ਜਾਂਦਾ ਹੈ ਤੇ ਉਹ ਪ੍ਰਭੂ ਦੇ ਨਾਅਰੇ ਮਾਰਦਾ ਹੈ ਤੇ ਉਸ ਨੂੰ ਕੈਰਲ ਕਿਹਾ ਜਾਂਦਾ ਹੈ। ਤੁਸੀਂ ਕ੍ਰਿਸਮਸ ਦੀ ਕ੍ਰਾਈਸਟ ਮਾਸ, ਦੋ ਚੀਜ਼ਾਂ ਜੋੜ ਕੇ ਕ੍ਰਾਈਸਟ ਤੇ ਮਾਸ, ਮਾਸ ਹੁੰਦੀ ਹੈ ਪ੍ਰਾਰਥਨਾ, ਪ੍ਰਾਰਥਨਾ ਨੂੰ ਜੋੜ ਕੇ ਕ੍ਰਿਸਮਸ ਬਣਾਇਆ ਗਿਆ ਹੈ।
ਇਹਦੇ ਵਿੱਚ ਸਿਰਫ ਪ੍ਰਾਰਥਨਾ ਤੇ ਸ਼ਰਧਾ ਹੀ ਹੁੰਦੀ ਹੈ ਤੇ ਦੂ- ਭਜਨ ਇਹਦੇ ਵਿੱਚ ਭਗਤੀ ਵਾਲੇ ਚੱਲਦੇ ਨੇ। ਇਹ ਤੁਸੀਂ ਹੁਣ ਦੇਖਣ ਨੂੰ ਤੁਹਾਨੂੰ ਮਿਲ ਰਿਹਾ ਆ, ਸਮਾਜ ਤੱਕ ਇਹ ਗੱਲ ਚੱਲਦੀ ਹੈ। ਪੱਚੀ ਤਰੀਕ ਨੂੰ ਸਾਡੇ ਚਰਚ ਲੱਗਦੇ ਨੇ, ਚੌਵੀ ਰਾਤ ਨੂੰ ਨਾਈਟ ਵਿਜਲ ਹੁੰਦੀ ਹੈ, ਜਿਹਨੂੰ ਜਾਗਰਣ, ਰਾਤ ਦਾ ਜਾਗਰਣ ਕਿਹਾ ਜਾਂਦਾ ਹੈ। ਚੌਵੀ ਰਾਤ ਨੂੰ ਸ਼ੁਰੂ ਹੁੰਦਾ ਤੇ ਪੱਚੀ ਦੇ ਤੜਕੇ ਸਾਰ ਉਹ ਖਤਮ ਹੁੰਦਾ ਪ੍ਰਾਰਥਨਾ ਦੇ ਨਾਲ। ਤੇ ਕ੍ਰਾਈਸਟ ਮਾਸ ਦਾ ਮਤਲਬ ਪ੍ਰਾਰਥਨਾ ਹੀ ਹੈ। ਜੇ ਕੋਈ ਇਹਦਾ ਮਤਲਬ ਗਲਤ ਕੱਢਦਾ ਤਾਂ ਕੋਈ ਨਹੀਂ, ਇਹ ਸਿਰਫ ਪ੍ਰਾਰਥਨਾ ਸਭਾਵਾਂ ਚੱਲਦੀਆਂ ਨੇ, ਪ੍ਰਭੂ ਦੇ ਗੀਤ ਗਾਏ ਜਾਂਦੇ ਆ, ਖੁਸ਼ੀ ਮਨਾਈ ਜਾਂਦੀ ਹੈ ਕਿ ਦੁਨੀਆ ਦੇ ਵਿੱਚ ਮੁਕਤੀਦਾਤਾ ਜੰਮਿਆ ਆ ਤੇ ਆਓ ਇੱਕ ਦੂਜੇ ਨੂੰ ਮਿਲ ਕੇ ਉਹਨਾਂ ਨਾਲ ਪਿਆਰ ਵੰਡਾਈਏ ਅਤੇ ਰਲ ਮਿਲ ਕੇ ਅਸੀਂ ਇਕੱਠੇ ਹੋ ਕੇ ਖੁਦਾ ਦਾ ਜਸ਼ਨ ਜਨਮ ਦਿਨ ਦਾ ਮਨਾਈਏ। ਇਹ ਹੈ ਕ੍ਰਿਸਮਸ, ਯਾਨੀ ਕ੍ਰਿਸਮਸ।
ਸਾਰੇ ਸੰਸਾਰ ਅੰਦਰ ਕਲੀਸਿਆ ਨੂੰ ਮੰਨਣ ਵਾਲੇ ਸਾਰੇ ਹੀ ਪਰਿਵਾਰਾਂ ਦਾ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਕਿ ਕ੍ਰਿਸਮਸ ਦੇ ਆਉਣ ਵਾਲੇ ਜਿਹੜਾ ਦਿਨ ਆ, ਉਹਦੇ ਵਾਸਤੇ ਅੱਜ ਤੋਂ ਹੀ ਬਹੁਤ ਪਿਛਲੇ ਕਈ ਦਿਨਾਂ ਤੋਂ ਜਿਹੜੇ ਆ ਤਿਉਹਾਰ ਮਨਾਇਆ ਜਾ ਰਿਹਾ ਵਾ। ਮੈਂ ਸਾਰੇ ਸੰਗਤ ਨੂੰ ਇਹੀ ਅਪੀਲ ਕਰਦਾ ਕਿ ਇਸੇ ਤਰ੍ਹਾਂ ਆਪਾਂ ਇਹ ਦਿਨ ਹਰਸ਼ ਅਤੇ ਉਸ ਉਤਸ਼ਾਹ ਨਾਲ ਮਨਾਈਏ, ਤਾਂ ਜੋ ਆਪਣੀ ਨਵੀਂ ਪੀੜ੍ਹੀ ਨੂੰ ਵੀ ਇਸ ਤੋਂ ਸੇਧ ਮਿਲ ਸਕੇ।
ਜਿੱਦਾਂ ਕਿ ਤੁਸੀਂ ਪੁੱਛਿਆ ਕੈਰਲਸ ਦੇ ਮਹੱਤਵ ਦੇ ਬਾਰੇ, ਤੇ ਕੈਰਲਸ ਦੇ ਅਸੀਂ ਕਿਉਂ ਕੱਢਦੇ ਹੈਗੇ, ਇਹ ਬੇਸਿਕਲੀ ਇਸ ਲਈ ਹੁੰਦਾ ਕਿ ਅਸੀਂ ਜਿਹੜੇ ਯਿਸ਼ੂ ਮਸੀਹ ਦੇ ਜਨਮ ਦਾ ਪੈਗਾਮ ਹੈ ਉਹ ਹਰ ਇੱਕ ਘਰ ਦੇ ਵਿੱਚ ਜਾ ਕੇ ਦੱਸਦੇ ਹਾਂ, ਗਾਣਿਆਂ ਦੇ ਥਰੂ, ਉਹਦੀ ਮਹਿਮਾ ਦੇ ਥਰੂ। ਹਰ ਇੱਕ ਜਦੋਂ ਅਸੀਂ ਸਾਰੇ ਇੰਸਟਰੂਮੈਂਟਸ ਇਕੱਠੇ ਵਜਾਉਂਦੇ ਹਾਂ ਤਾਂ ਉਹਦੇ ਗੁਣਗਾਨ ਗਾਉਂਦੇ ਹਾਂ, ਤਾਂ ਉਹਦੇ ਉਹਦੇ 'ਚ ਵਿੱਚ ਅਸੀਂ ਦੱਸਦੇ ਹਾਂ ਕਿ ਯਿਸ਼ੂ ਮਸੀਹ ਇਸ ਦੁਨੀਆ ਦੇ ਵਿੱਚ ਸਾਡੇ ਗੁਨਾਹਾਂ ਦੇ ਖਾਤਰ, ਜੋ ਇਸ ਦੁਨੀਆ ਦੇ ਵਿੱਚ ਬਹੁਤ ਵੱਧ ਗਿਆ ਸੀ, ਤਾਂ ਪ੍ਰਭੂ ਨੇ ਆਪਣਾ ਇਕਲੌਤਾ ਪੁੱਤਰ ਜਿਹਦਾ ਨਾਮ ਯਿਸ਼ੂ ਮਸੀਹ ਇਸ ਧਰਤੀ ਦੇ ਵਿੱਚ ਭੇਜਿਆ। ਇਸ ਲਈ ਭੇਜਿਆ ਕਿ ਉਹ ਸਾਡੇ ਸਾਰੇ ਗੁਨਾਹਾਂ ਨੂੰ ਆਪਣੇ ਉੱਤੇ ਲੈ ਲੇ ਤਾਂ ਉਸ ਕਰੂਸ ਦੇ ਉੱਤੇ ਕੁਰਬਾਨ ਹੋ ਜਾਏ। ਤਾਂ ਵਚਨ ਕਹਿੰਦਾ ਹੈ ਕਿ ਜੋ ਕਿ ਉਹਦੇ ਤੇ ਵਿਸ਼ਵਾਸ ਕਰਦਾ ਹੈ ਉਹ ਕਦੀ ਨਾਸ਼ ਨਹੀਂ ਹੁੰਦਾ, ਪਰੰਤੂ ਅਨੰਤ ਜੀਵਨ ਪਾਉਂਦਾ ਹੈ। ਤੇ ਗੋਸਪਲ ਦਾ ਮਤਲਬ ਇਹ ਹੈ ਕਿ ਪਿਆਰ ਦਾ ਸੁਨੇਹਾ। ਤਾਂ ਅਸੀਂ ਪਿਆਰ ਦਾ ਸੁਨੇਹਾ ਦੇਣ ਲਈ ਕੈਰਲਸ ਦੇ ਥਰੂ ਹਰ ਇੱਕ ਘਰ ਘਰ ਦੇ ਵਿੱਚ ਜਾਂਦੇ, ਹਰ ਇੱਕ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਯਿਸ਼ੂ ਮਸੀਹ ਦੇ ਜਨਮ ਦਿਵਸ ਦਾ ਦੱਸਦੇ ਹਾਂ ਲੋਕਾਂ ਨੂੰ ਕਿ ਯਿਸ਼ੂ ਮਸੀਹ ਹੀ ਰਾਹ, ਸੱਚ ਤੇ ਜੀਵਨ ਹੈਗਾ। ਤੇ ਅੱਜ ਅਸੀਂ ਐਲਬਰਟ ਚਾਚਾ ਜੀ ਦੇ ਘਰ ਆਏ ਹਾਂ ਤੇ ਉਹਨਾਂ ਦੇ ਪੂਰੇ ਪਰਿਵਾਰ ਦੇ ਨਾਲ ਅਸੀਂ ਕੈਰਲਸ ਗਾ ਰਹੇ ਹਾਂ, ਕ੍ਰਿਸਮਸ ਦੇ ਜਿਹੜਾ ਸੀਜ਼ਨ ਹੈ ਉਹਨੂੰ ਸੈਲੀਬ੍ਰੇਟ ਕਰਨ ਆ ਰਹੇ ਹਾਂ, ਆਏ ਹੈਗੇ ਇੱਥੇ। ਤੇ ਸਾਡਾ ਵਿਸ਼ਵਾਸ ਹੈ ਕ੍ਰਿਸਮਸ ਸਾਡੇ ਇਕੱਲਿਆਂ ਲਈ ਨਹੀਂ, ਲੇਕਿਨ ਪੂਰੀ ਜਾਤੀ ਲਈ, ਪੂਰੀ ਦੁਨੀਆ ਲਈ ਇੱਕ ਪਿਆਰ ਦਾ ਸੁਨੇਹਾ ਹੈਗਾ ਕਿ ਜੋ ਕਿ ਉਹਦੇ ਤੇ ਵਿਸ਼ਵਾਸ ਕਰਦਾ ਉਹ ਕਦੀ ਨਾਸ਼ ਨਹੀਂ ਹੁੰਦਾ। ਇਹ ਸਭ ਤੋਂ ਵੱਡਾ ਪਿਆਰ ਹੈ ਜੋ ਕੋਈ ਹੋਰ ਦੇ ਦੇ ਨਹੀਂ ਸਕਿਆ।
ਕ੍ਰਿਸਮਸ ਦਾ ਅ, ਬਾਈਬਲ 'ਚ ਲਿਖਿਆ ਹੈ ਕਿ ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪ੍ਰੇਮ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਕਿ ਜੋ ਵੀ ਉਹਦੇ ਤੇ ਵਿਸ਼ਵਾਸ ਲਾਏ ਉਹ ਨਾਸ਼ ਨਾ ਹੋਵੇ ਬਲਕਿ ਅਨੰਤ ਜੀਵਨ ਪਾਏ। ਤੋ ਕ੍ਰਿਸਮਸ ਦਾ ਸਭ ਤੋਂ ਵੱਡਾ ਅ, ਮਤਲਬ ਹੈ ਕਿ ਦੇਣਾ।
ਅ, ਅਸੀਂ ਪਿਆਰ ਨਹੀਂ ਜਤਾ ਸਕਦੇ ਕਦੀ ਵੀ ਕਿਸੇ ਨੂੰ ਕੋਈ ਚੀਜ਼ ਨ- ਨਾ ਦਿੱਤੇ ਬਗੈਰ, ਤੇ ਪਰਮੇਸ਼ਵਰ ਨੇ ਇਸ ਜਗਤ ਨਾਲ ਆਪਦੇ ਪਿਆਰ ਨੂੰ ਦਰਸਾਇਆ ਆਪਦੇ ਪੁੱਤਰ ਨੂੰ ਦੇ ਕੇ, ਤੇ ਜਿਹੜਾ ਵੀ ਉਹਦੇ ਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ ਬਲਕਿ ਅਨੰਤ ਜੀਵਨ ਪਾਵੇ। ਇਹੀ ਕ੍ਰਿਸਮਸ ਦਾ ਸੰਦੇਸ਼ ਹੈ ਪੂਰੀ ਦੁਨੀਆ ਵਾਸਤੇ, ਨਾ ਕਿ ਸਿਰਫ ਈਸਾਈ ਅ, ਧਰਮ ਦੇ ਲੋਕਾਂ ਵਾਸਤੇ, ਪੂਰੀ ਦੁਨੀਆ ਵਾਸਤੇ। ਪਰਮੇਸ਼ਵਰ ਨੇ ਆਪਦੀ ਆਪਦੇ ਪੁੱਤਰ ਨੂੰ ਦਿੱਤਾ ਤਾਂ ਕਿ ਜਿਹੜਾ ਵੀ ਉਹਦੇ ਉੱਤੇ ਵਿਸ਼ਵਾਸ ਕਰੇ ਉਹ ਅਨੰਤ ਜੀਵਨ ਪਾਏ। ਇਹ ਕ੍ਰਿਸਮਸ ਦਾ ਸਹੀ ਇੱਕ ਸੰਦੇਸ਼ ਹੈ।